ਦੋ ਸਾਲ ਦੀ ਬੱਚੀ ਹੈ ਵੀਰ, ਜੇ ਕਿਸੇ ਵੀਰ ਦੀ ਗੁੰਮ ਹੋਈ ਹੈ ਤਾਂ ਦਫ਼ਤਰ ਵਿੱਚ ਜਾਣ ਦੀ ਕਿਰਪਾਲਤਾ ਕਰੋ ਜਲਦੀ ਤੋਂ ਜਲਦੀ।
ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਆ ਵੀ ਹਜੇ ਤੱਕ ਗੱਲ ਨਹੀਂ ਬਣੀ ਜਿਹੜੇ
ਇਹਦਾ ਏਸੀ ਵਾਲੇ ਕਮਰੇ 'ਚ ਪਿਆ।
ਜੈ ਬਾਬੇ ਦੀ, ਜੈ ਬਾਬੇ ਦੀ। ਤਾਂ ਕਹਿੰਦਾ ਆ ਲੈ ਫਿਰ।
ਇਹਦਾ ਗੱਲ ਹੀ ਹੋਰ ਆੜੇ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਚੱਲਦੇ ਆਂਗੇ ਮੇਲੇ ਦੇ ਵਿੱਚ, ਜੋਗੀ ਪੀਰ ਦਾ ਮੇਲਾ ਦਿਖਾਵਾਂਗੇ ਤੁਹਾਨੂੰ। ਚਲੋ ਫਿਰ ਚੱਲਦੇ ਆਪਾਂ ਮੇਲੇ 'ਚ ਚੱਲਦੇ ਹਾਂ।
ਹਾਂਜੀ, ਆਪਾਂ ਚੱਲ ਪਏ ਸੀ ਦੋਸਤੋ ਪਿੰਡ ਤੋਂ ਤੇ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਸਮਾ ਤੋਂ ਅੱਗੇ ਜਾ ਰਹੇ ਹਾਂ ਆਪਾਂ ਜੋਗੀ ਪੀਰ ਨੂੰ। ਤੇ ਆਹ ਪਹਿਲਾਂ ਸੜਕ ਦਾ ਹਾਲ ਦੇਖ ਲਓ ਤੁਸੀਂ, ਮੀਂਹ ਮੂੰਹ ਪਿਆ ਹੋਇਆ ਤੇ ਸਾਈਡਾਂ ਤੇ ਪਾਣੀ ਦੇਖੋ ਕਿੰਨਾ ਪਾਣੀ ਆ, ਚੱਕੜੀ ਚੱਕੜ ਹੋਇਆ ਪਿਆ।
ਐਂ ਕਰੀਏ ਆਪਾਂ ਨਾ, ਗੱਡੀ ਉੱਥੇ ਹੀ ਲੈ ਚੱਲ ਜਿੱਥੇ ਦੂਜੀ ਉਹਨਾਂ ਦੀ ਗੱਡੀ ਖੜੀ ਸੀ ਪਹਿਲਾਂ। ਮੈਂ ਤਾਂ ਕਹਿਣਾ ਆਪਾਂ ਗੱਡੀ ਇੱਧਰ ਹੀ ਖੜਾ ਜਾਂਦੇ ਸੀ ਵੀ। ਗੱਡੀ ਇੱਧਰ ਖੜਾਉਣ ਦਾ ਫਾਇਦਾ ਨਹੀਂ ਕੋਈ ਵੀ, ਉੱਥੇ ਲੈ ਚੱਲੀਏ ਜਮਾ। ਇਹਦਾ ਏਸੀ ਵਾਲੇ ਕਮਰੇ 'ਚ ਪਿਆ। ਨਹੀਂ, ਇਹ ਤਾਂ ਡੀਮਾਰਟ ਉਹ ਕਿਸ਼ਤੀ ਉਹ ਤੇ ਆ, ਆਊਟਲੈਟ ਕਿਸ਼ਤੀ ਤੇ ਬੈਠਾ।
ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਜੋਗੀ ਪੀਰ ਤੇ ਆ ਇੱਧਰ ਆਪਾਂ ਬਾਈ ਸਾਈਡ ਤੇ ਲਾਉਣੀ ਪਈ ਗੱਡੀ, ਕਿਉਂਕਿ ਬਾਈ ਇਕੱਠ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਇਕੱਠ ਹੈਗਾ, ਅੱਗੇ ਲਿਆ ਨਹੀਂ ਸਕਦੇ। ਆਹ ਖੜੀ ਆ ਹੁਣ ਗੱਡੀ, ਇੱਥੇ ਖੜਾ ਕੇ ਲਿਆਵਾਂਗੇ ਆਪਾਂ ਅੱਗੇ। ਦੇਖ ਲਓ ਬਾਈ ਰਸ਼ ਹੀ ਬਾਹਲਾ ਯਾਰ, ਅਲਾਰਮ ਹੀ ਅਲਾਰਮ ਵੱਜਦੇ ਨੇ, ਉਹ ਪਿੱਛੇ ਧੁਰ ਤੱਕ ਲਾਈਨ ਲੱਗੀ ਪਈ ਆ। ਇੱਧਰ ਅੱਗੇ ਹੈ ਹੀ ਨਹੀਂ ਰਸਤਾ ਕਿਸੇ ਪਾਸੇ ਜਾਣ ਨੂੰ। ਆਪਾਂ ਗੱਡੀ ਅੰਦਰ ਲੈ ਜਾਈਏ ਗਾਹਾਂ, ਕਿਉਂਕਿ ਬਾਈ ਇੱਥੇ ਖੜਾਉਣ 'ਚ ਫਾਇਦਾ।
ਬਾਈ ਇੰਨਾ ਕਿ ਜ਼ਿਆਦਾ ਇਕੱਠ ਆ ਮੇਲੇ ਦੇ ਵਿੱਚ, ਕਿਆ ਚੱਕ ਮਲੇ ਉਹ ਉਧਰ ਦੀ ਤੁਰ ਕੇ ਆਇਆਂਗੇ। ਬਾਕੀ ਹੁਣ ਤੁਹਾਨੂੰ ਅੱਗੇ ਦਾ ਹੋਰ ਦਿਖਾਉਣਾਗੇ ਤੇ ਬਾਕੀ ਇਕੱਠ ਤੁਹਾਨੂੰ ਪਹਿਲਾਂ ਇਕੱਠ ਦਿਖਾ ਦਈਏ। ਇਕੱਠ ਬਹੁਤ ਆ ਬਾਈ, ਲੰਘਣ ਨੂੰ ਕਿਸੇ ਪਾਸੇ ਥਾਂ ਨਹੀਂਗਾ ਤੇ ਥਾਂ ਥਾਂ ਤੇ ਇੱਥੇ ਡਿੱਗੇ ਪਏ ਨੇ ਸਾਰੇ ਜਾਣੇ। ਉਹ ਤੁਹਾਨੂੰ ਬਾਕੀ ਦਿਖਾਉਣੇ ਹੁਣ ਇਕੱਠ ਦਿਖਾਉਣੇ ਪਹਿਲਾਂ।
ਹਾਂਜੀ, ਇੱਥੇ ਲੱਗੀ ਹੋਈ ਆ ਠੰਡੇ ਜਲ ਦੀ ਛਬੀਲ ਤੇ ਤੇ ਬਹੁਤ ਲੱਗੀ ਪਈ ਸੀ, ਗਰਮੀ ਬਹੁਤ ਆ। ਆਪਾਂ ਪਾਣੀ ਪੀ ਕੇ ਅੱਗੇ ਚੱਲਦੇ ਹਾਂ। ਚੋਰੜ ਰੋਹੀ ਪਿੰਡ ਵਾਲਿਆਂ ਨੇ ਬਾਈ ਛਬੀਲ ਲਾਈ ਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਆ ਪਿੰਡ ਵਾਲੇ ਆਏ ਹੋਏ ਨੇ ਬਾਈ ਇੱਥੇ, ਸੰਗਤ ਬਹੁਤ ਆਈ ਇੱਥੇ, ਬਹੁਤ ਜ਼ਿਆਦਾ ਇਕੱਠ ਹੁੰਦਾ ਬਾਈ ਪਿੰਡ ਵਾਲਿਆਂ ਦਾ।
ਠੀਕ ਹੈ ਬਾਈ, ਜਮਾ ਓਕੇ।
ਮਾਂ ਹੁੰਦੀ ਹੈ ਮਾਂ, ਉਹ ਦੁਨੀਆ ਵਾਲਿਓ। ਸੁਣਾਏ ਚਮਕੀਲੇ ਦਾ ਲੋ ਬਾਈ, ਚਮਕੀਲੇ ਦਾ ਗੀਤ ਖੋਲੋ ਹੁਣ ਤੋਂ ਚਲਾਓ ਚਲਾਓ ਲਾ ਲਾਂਗੇ।
ਖਾਂਦੇ ਪੀਂਦੇ ਨੂੰ ਵੇਖ ਕੇ ਨਾ ਤੋੜੀਏ, ਆਣ ਕੇ ਗਮਾਨ ਚ ਕਦੇ ਨਾ ਲੜੀਏ। ਪੈਰੀ ਕੋਲ ਕਦੀ ਕਦੇ ਨਹੀਂ ਖਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂਜੀ, ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਜਿੱਥੇ ਘਰ ਦੀ ਕੱਢੀ ਹੋਈ ਸ਼ਰਾਬ ਚੜ੍ਹਦੀ ਹੈਗੀ। ਇਹ ਮੰਨਤਾ ਇੱਥੋਂ ਦੀ। ਆਹ ਦੇਖੋ, ਸਿੱਧਾ ਗਲਾਸਾਂ 'ਚ ਹੀ ਪਾਈ ਜਾਂਦੇ ਨੇ ਇੱਥੇ ਕੰਮ। ਤੇ ਇੱਥੇ ਮੰਨਤਾ ਵੀਰੇ ਜੋਗੀ ਪੀਰ ਦਾ ਮੇਲਾ ਜਿਹੜਾ ਇੱਥੋਂ ਦਾ ਹੀ ਮਸ਼ਹੂਰ ਆਗਾ, ਇਸੇ ਕਾਰਨ ਕਰਕੇ ਮਸ਼ਹੂਰ ਆ ਕਿਉਂਕਿ ਇੱਥੇ ਘਰ ਦੀ ਕੱਢੀ ਹੋਈ ਸ਼ਰਾਬ ਚੜ੍ਹਦੀ ਆ। ਉਹ ਤੁਹਾਨੂੰ ਦਿਖਾਉਣੇ ਆ ਅੰਦਰ ਕਿਹੜੀ ਜਗ੍ਹਾ ਗੀ ਜਿੱਥੇ ਸ਼ਰਾਬ ਚੜ੍ਹਦੀ ਆ, ਤੁਹਾਨੂੰ ਉਹ ਦਿਖਾਉਣੇ ਆ, ਬਾਹਰ ਬਾਅਦ 'ਚ ਦਿਖਾਵਾਂਗੇ, ਮੇਨ ਚੀਜ਼ ਦਿਖਾ ਦਈਏ ਪਹਿਲਾਂ। ਹਾਂਜੀ, ਆਹ ਦੋਸਤੋ ਉਹ ਜਗ੍ਹਾ ਗੀ, ਮੇਨ ਜਗ੍ਹਾ ਗੀ ਜਿਹਦੇ ਕਰਕੇ ਇਹ ਜਿਹੜਾ ਮੇਲਾ ਗਾ ਇੰਨਾ ਮਸ਼ਹੂਰ ਹੈਗਾ। ਉਹ ਸਾਹਮਣੇ ਬਾਬੇ ਹਰੀਦਾਸ ਦੀ ਹੈ ਉਹ ਮੂਰਤੀ ਲੱਗੀ ਹੋਈ ਆ ਤੇ ਇੱਥੇ ਆਹ ਦੇਖ ਲਓ ਤੁਸੀਂ, ਇੱਦਾਂ ਸ਼ਰਾਬ ਚੜ੍ਹਦੀ ਆ। ਇਹ ਵੀਰੇ ਕੋਈ ਅੱਜ ਦਾ ਨਹੀਂ ਹੈਗਾ ਚੱਲ ਰਿਹਾ ਮੇਲਾ ਜਾਂ ਕੋਈ ਹੁਣ ਪੰਜ ਸੱਤ ਸਾਲਾਂ ਤੋਂ ਚੱਲ ਰਿਹਾ, ਇਹ ਬਹੁਤ ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ ਚੱਲ ਰਿਹਾ ਇਹ ਮੇਲਾ। ਆਹ ਚੀਜ਼ ਕਰਕੇ ਬਾਈ ਇਹ ਮੇਲਾ ਮਸ਼ਹੂਰ ਆ। ਉਹ ਦੇਖ ਲਓ ਤੁਸੀਂ, ਬਾਈ ਨੇ ਜਦੋਂ ਪਾਈ ਸੀ ਨਾ ਦੀਵੇ 'ਚ ਕਿੱਡੀ ਲਾਟ ਪਈ ਆ। ਇਹ ਚੀਜ਼ ਕਰਕੇ ਬਾਈ ਮੇਲਾ ਮਸ਼ਹੂਰ ਆ, ਇਹ ਬਹੁਤ ਜ਼ਿਆਦਾ ਇੱਧਰ ਮਸ਼ਹੂਰ ਆ। ਆਹ ਹੁਣ ਤੁਹਾਨੂੰ ਇੱਕ ਹੋਰ ਦਿਖਾਉਣੇ ਆ। ਆਹ ਹੁਣ ਧਿਆਨ ਨਾਲ ਦੇਖਿਓ ਵੀਰੇ, ਦੇਖੋ ਬਈ, ਤੇ ਇੱਧਰ ਇੱਕ ਇੱਧਰ, ਇਹ ਦੋ ਤਿੰਨ ਥਾਵਾਂ 'ਤੇ ਪੈਂਦੀ ਹੈ। ਆਹ ਦੇਖ ਲਓ ਬਾਈ, ਇੱਧਰ ਆਹ ਹਾਕਾਂ ਮਾਰ ਰਹੇ ਨੇ, ਗਲਾਸ ਚੱਕੀ ਖੜ੍ਹੇ ਨੇ, ਠੀਕ ਹੈ। ਇਹਨਾਂ ਦਾ ਮੇਲਾ ਆਹ ਮੇਲਾ ਹੁੰਦਾ, ਬਾਕੀ ਮੇਲੇ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੇ। ਮੇਨ ਮੇਲਾ ਇਹਨਾਂ ਦਾ ਖਾਣ ਪੀਣ ਦਾ ਆਹ ਮੇਲਾ ਬਾਈ।
ਖਾਲੀ ਹੈ, ਮੇਰਾ ਹੀ ਹੈ। ਆ ਸੀਗਾ ਬਾਈ, ਆ ਦੋਨੇ ਹੋ ਗਏ,
ਕੋਈ ਗੱਲ ਨਹੀਂ, ਮੈਂ ਆਪੇ ਆ ਤਾਂ ਸਾਡੇ ਆ ਵੀਰੇ ਤੀਹ ਰੁਪਏ, ਠੀਕ ਹੈ, ਇੱਕ ਆ ਲੈ ਬਾਈ ਹੋ ਗਿਆ। ਇਹ ਇੱਕ ਮਿੰਟ ਬਾਈ, ਕੋਈ ਗੱਲ ਨਹੀਂ, ਤੂੰ ਹੱਥ ਨਾ ਲਾ ਬਸ।
ਰੌਲਾ ਨਾ ਪਾਇਓ ਪੈਸੇ ਲਾ ਦੇ।
ਪੰਜ ਉਹ ਬਾਈ ਆ ਬਾਈ ਦੇ
ਆਹ ਦੇਖੋ ਦੋਸਤੋ, ਇਹ ਖੇਡ ਹੈ ਜਿਹੜੀ, ਇਹ 'ਚ ਦਸ ਰੁਪਈਏ ਲਾਓ ਤੁਸੀਂ, ਦਸ ਰੁਪਏ ਪੰਜਾਹ ਰੁਪਏ ਦਿੰਦਾ। ਅਗਰ ਤੁਸੀਂ ਵੀਹ ਲਾਉਣੇ ਹੋ ਸੌ ਰੁਪਈਆ ਸੌ ਦਊਗਾ।
ਜੈ ਬਾਬੇ ਦੀ।
ਆ ਲੈ ਫਿਰ, ਇਹਦਾ ਗੱਲ ਹੀ ਹੋਰ ਆੜੇ ਮੇਰੇ ਨਾਲ ਆ ਵੀ ਇਹਦੇ ਨਾਲ ਆ ਬਾਬੇ ਦੇ ਆ ਦੇਖਦਾ ਯਾਰ ਤੂੰ ਆ ਪੱਥਰ ਪਹਿਲੀ ਵਾਲਾ ਤਾਂ ਹੁਣ ਤਾਂ ਜੈ ਬਾਬੇ ਦੀ ਕਹਿੰਦੀ ਹੁਣ।
ਧਿਆਨ ਤਾਂ ਰੱਖ ਲਾ ਉਹਦੇ ਚ, ਦੁਬਾਰੇ ਕਰਦੇ ਆ, ਦੁਬਾਰੇ ਕਰਕੇ ਧਿਆਨ ਰੱਖੀ ਇਹਦੇ ਚ।
ਬਾਈ ਮਾੜਾ ਛੱਡ
ਵੀ ਪੈਸੇ ਨਹੀਂ ਲਾਏ, ਮੈਂ ਤੈਨੂੰ ਪਹਿਲਾਂ ਦੱਸ ਦੇ।
ਇਹ ਤੈਨੂੰ ਛੱਡ ਦੂਗਾ, ਮਗਰੋਂ ਜਦੋਂ ਪੈਸੇ ਲਾਤੇ ਉਦੋਂ ਖੋਲੂ, ਇਹਦਾ ਮਾਂਜੂ ਮਾਂਜੂ।
ਜਦੋਂ ਸਹੀ ਬਣਾਉਣਾ ਵੀਰੇ, ਜਦੋਂ ਸਹੀ ਸੌਖਾ ਆ ਉਦੋਂ ਦਾ
ਲਾ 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 ਲਾ। ਹਾਂ
ਕਿੰਨਾ ਤਰ ਦੋ ਵੀਰੇ।
ਸੌ ਲਾ ਧਰਤਾ ਲੈ ਲਈ, ਤੈਨੂੰ ਦੇਵਾਂਗੇ।
ਤਰੋਂ
ਨਾ ਤੈਨੂੰ ਮਿਲ ਗਿਆ, ਤੂੰ ਕੱਢ। ਰਹਿਣ ਦੇ, ਰਹਿਣ ਦੇ, ਰਹਿਣ
ਵੀਰੇ, ਲੱਗ ਗਿਆ ਜੇ ਤਾਈ ਖੋਲਣ ਲੱਗ ਰਿਹਾ।
ਲੱਗ ਗਿਆ, ਲੱਗ ਗਿਆ, ਕੱਢ ਨੂੰ ਲੱਗਾ।
ਬਾਹਰ ਹੈ ਵੀਰੇ।
ਉਹਦਾ ਫੇਰ ਘੁਮਾ ਕੇ ਅੱਕਾ ਲੱਗ ਗਿਆ ਨਹੀਂ ਬਈ। ਨਾ ਨਾ,
ਗਲਤ ਗੱਲ ਹੈ।
ਆ ਬਈ ਇੱਥੇ ਬੰਦ ਪਈ ਹੈਗੀ ਕਿਸ਼ਤੀ ਜੀ, ਇੱਕ ਉਹ ਪਿੱਛੇ ਉਹ ਜਾਂਦੀ ਆ, ਦੇਖ ਲਓ ਤੁਸੀਂ ਪਿੱਛੇ ਉਹ ਦਿਸਦੀ ਹੋਣੀ ਆ, ਉਹ ਦੇਖੋ ਇੱਕ ਆ ਰਹੀ ਬੱਚਿਆਂ ਵਾਲੀ ਆ।
ਆ ਛੋਟੇ ਜਵਾਕਾਂ ਵਾਲੀ ਆ ਗਈ ਬਾਈ।
ਇੱਕ ਇਹ ਜਗ੍ਹਾ ਰਹਿ ਗਈ ਬਈ, ਧੰਨ ਧੰਨ ਬਾਬਾ ਜੋਗੀ ਪੀਰ ਜੀ ਤੇ ਲਿਖਿਆ ਹੋਇਆ। ਇੱਕ ਇਹ ਜਗ੍ਹਾ ਰਹਿ ਗਈ, ਇੱਕ ਉੱਧਰ ਰਹਿ ਗਈ ਜਿੱਧਰ ਸ਼ਰਾਬ ਚੜ੍ਹਦੀ ਹੈ, ਤੁਹਾਨੂੰ ਦਿਖਾਈ ਹੈਗੀ, ਤੇ ਬਾਬਾ ਹਰੀਦਾਸ ਦੀ ਜਗ੍ਹਾ ਉਹ, ਤੇ ਇੱਕ ਇਹ ਜਗ੍ਹਾ ਵੀ, ਇਹ ਵੀ ਤੁਹਾਨੂੰ ਅੰਦਰੋਂ ਦਿਖਾਵਾਂਗੇ।
ਇਕੱਠ ਬਹੁਤ ਆ ਬਾਈ, ਇਕੱਠ ਬਹੁਤ ਜ਼ਿਆਦਾ ਇਕੱਠ ਆ, ਕੋਈ ਕਹਿ ਹੀ ਨਹੀਂ ਸਕਦੇ ਇਕੱਠ ਦਾ ਤਾਂ। ਚਾਰੇ ਪਾਸੇ ਦੇਖ ਲਓ, ਇੱਧਰ ਰਸ਼ ਹੀ ਰਸ਼ ਆ, ਇੰਨਾ ਜ਼ਿਆਦਾ ਆ ਨਾ। ਪੁਲਿਸ ਲਾਈ ਜਾਵੇ ਸਿਕਿਉਰਿਟੀ ਵਾਸਤੇ। ਤੇ ਇੱਧਰ ਅੱਗੇ ਦੇਖ ਲਓ।
ਸ਼ਰਾਬੀਆਂ ਦਾ ਤਾਂ ਬਾਈ ਤੁਹਾਨੂੰ ਪਤਾ ਆਪਣਾ ਆਪਦਾ ਹੀ ਮੇਲਾ ਹੁੰਦਾ ਨਾ, ਹਰ ਇੱਕ ਮੇਲੇ ਦੇ ਵਿੱਚ ਸ਼ਰਾਬੀ ਹੁੰਦੇ ਨੇ। ਇੱਕ ਤਾਂ ਆਹ ਦੇਖੋ, ਇੱਕ ਆਹ ਖੜਾ ਸਾਹਮਣੇ ਲਿਬੜਿਆ ਖੜਾ, ਤੇ ਆਹ ਮੇਲਾ ਤਾਂ ਮਸ਼ਹੂਰ ਹੀ ਇਹਨਾਂ ਦਾ ਹੀ ਹੈ, ਇਸੇ ਕਰਕੇ ਹੀ ਆ ਬਈ ਇੱਥੇ ਤਾਂ ਸਾਰੇ ਐਂ ਹੁੰਦੇ ਨੇ। ਉਰਾਂ ਪਰਾਂ ਹਜੇ ਹੋਰ ਵੀਡੀਓ ਨਹੀਂ ਬਣਾਈ ਹੈਗੀ। ਇੱਧਰ ਉੱਧਰ ਪਏ ਸੀਗੇ ਜਿਹੜੇ ਕੱਖ ਮਲਿਆਂ 'ਚ ਪਏ ਸੀ, ਸੜਕਾਂ 'ਤੇ ਪਏ ਸੀ, ਸਾਈਡਾਂ 'ਤੇ ਲਿਬੜੇ ਪਏ।
ਹਾਂ, ਇੱਧਰ ਲੰਗਰ।
ਤੇ ਇੱਧਰ ਆ ਗਈ ਵੀਰੇ ਇਹ ਮੇਨ ਐਂਟਰੀ, ਇੱਧਰ ਜ਼ਿਆਦਾਤਰ ਮਾਈਆਂ ਨੇ, ਤਾਂ ਕਰਕੇ ਇੱਧਰ ਚਲੋ ਆਪਾਂ ਦੇਖਦੇ ਹਾਂ ਬਾਅਦ ਚ ਆਉਣੇ ਹੈਗੇ। ਤੇ ਸਾਹਮਣੇ ਦਫ਼ਤਰ ਰਹਿ ਗਿਆ।
ਚਲੋ ਪਹਿਲਾਂ ਆਪਾਂ ਅੱਗੇ ਚੱਲਦੇ ਹਾਂ। ਤੇ ਇੱਧਰ ਆ ਗਈਆਂ ਵੀਰੇ ਇਹ ਦੁਕਾਨਾਂ, ਕੁਛ ਸਮਾਨ ਖਰੀਦਣ ਵਾਸਤੇ ਕੁਛ ਵੀ ਇੱਥੇ ਲੈ ਸਕਦੇ ਹੋ ਤੁਸੀਂ। ਤੇ ਅੱਗੇ ਖੂਨਦਾਨ ਕੈਂਪ ਲੱਗਿਆ ਹੋਇਆ ਬਾਈ, ਖੂਨਦਾਨ ਕਰਨਾ ਜਿਹਨੇ ਉਹ ਵੀ ਇੱਥੇ ਕਰ ਸਕਦਾ। ਕਿੱਧਰ ਨੇ ਯਾਰ, ਅਲੌਸਮੈਂਟ ਹੋ ਰਹੀ ਸੀ, ਦੋ ਸਾਲ ਦੀ ਬੱਚੀ ਕਹਿ ਰਹੇ ਸੀ ਸ਼ਾਇਦ।
ਹੈਲੋ ਹੈਲੋ, ਕਿੰਨੇ ਸਾਲ ਦੀ ਬੱਚੀ ਆ ਬਾਬਾ? ਦੋ ਸਾਲ ਦੀ ਬੱਚੀ ਹੈ ਵੀਰ। ਜੇ ਕਿਸੇ ਵੀਰ ਦੀ ਗੁੰਮ ਹੋਈ ਹੈ ਤਾਂ ਦਫ਼ਤਰ ਵਿੱਚ ਜਾਣ ਦੀ ਕਿਰਪਾਲਤਾ ਕਰੋ ਜਲਦੀ ਤੋਂ ਜਲਦੀ। ਪੰਦਰਾਂ ਵੀਹ ਮਿੰਟ ਹੋ ਗਏ ਵੀਰ, ਦੋ ਸਾਲ ਦੀ ਬੱਚੀ ਹੈ, ਦਫ਼ਤਰ 'ਚ ਪਹੁੰਚੋ ਵੀਰ ਬਣ ਕੇ ਜੇ ਕਿਸੇ ਵੀਰ ਦੀ ਗੁੰਮ ਹੋਈ ਹੈ ਬੱਚੀ ਦੋ ਸਾਲ ਦੀ।
ਲਓ ਜੀ ਵੀਰੇ, ਹੁਣ ਮੇਰੇ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਸਿਆਣੇ ਹੋ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਬੱਚੀ ਆਪਣੇ ਪਰਿਵਾਰ ਨੂੰ ਮਿਲ ਸਕੇ। ਗਰੁੱਪਾਂ 'ਚ ਸ਼ੇਅਰ ਕਰ ਦਿਓ ਵੀਡੀਓ।
ਇੱਕ ਕਮੀ ਦੇ ਉੱਤੇ ਸਭਾਣੀ ਪਿੰਡ ਵਾਲਾ ਕ੍ਰਿਸ਼ਨ ਲੱਗਿਆ ਹੋਇਆ ਨਾਲ ਮੁੰਡੇ ਕਹਿੰਦੇ ਐ ਕਹਿੰਦੇ ਦੇਖਾਂਗੇ ਵੀ ਉਧਰਲੇ ਪਾਸੇ ਚਾਰ ਜਾਫੀ ਹੈ ਢੈਪੀ ਪਿੰਡ ਵਾਲੇ ਤੇ ਚਾਰਾਂ ਦੇ ਵਿੱਚੋਂ ਇੱਕ ਨੂੰ ਲੱਗਿਆ ਟੱਚ ਦੇ ਨੰਬਰ ਮੁੰਡਾ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਵੀ ਦੀਪ, ਆਹ ਮੁੰਡੇ ਦਾ ਬੂਟਾ ਨਾਮ ਹੈ ਤੇ ਢੈਪੀ ਪਿੰਡ ਵਾਲਾ ਕਬੱਡੀ ਪਾ ਰਿਹਾ।
ਆਓ ਬੂਟਾ ਕਹਿੰਦੇ ਢਾਈ ਵਾਲਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਨਿਮਾ ਸਿੱਧੂ ਸੇਖੇ ਪਿੰਡ ਵਾਲਾ ਸਾਡਾ ਵੀਰ ਪੁੱਜਾ ਹੋਇਆ। ਇਹ ਹਰਦੀਪ ਹੈ, ਵਾਹ ਓਏ ਹਰਦੀਪ ਸਿਆ, ਕਦੇ ਲੋਹੜੀ ਦੀ ਗੱਲ, ਕਦੇ ਹਰਦੀਪ ਕਹਿੰਦੇ ਬੇਨੜੇ ਵਾਲਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਕਦੇ ਕਹਿੰਦੇ ਦਿੜਵੇ ਵਾਲੇ ਦੀਆਂ ਗੱਲਾਂ ਐਨ ਕਹਿੰਦੇ ਚੱਲੀਆਂ। ਆਹ ਨੌਜਵਾਨ ਕਹਿੰਦੇ ਇਸ ਵੇਲੇ ਢੱਡੇ ਪਿੰਡ ਵਾਲਾ ਕਹਿੰਦੇ ਰਾਮਪਾਲ ਪਹਿਲਾਂ ਲਵਲੀ ਖੇਡ ਕੇ ਗਿਆ। ਔਰ ਗੱਲਾਂ ਕਹਿੰਦੇ ਆ ਚੋਬਰਾਂ ਦੀਆਂ ਹੁੰਦੀਆਂ ਵੀ ਇੱਥੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਾ ਬਣੀ, ਥੋੜਾ ਥੋੜਾ ਟਾਈਮ ਜੀ ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਆ ਵੀ ਹਜੇ ਤੱਕ
ਗੱਲ ਨਹੀਂ ਬਣੀ, ਜਿਹੜੇ ਵੇਲੇ ਕਹਿੰਦੇ ਹਾਲੇ ਗੱਲ ਨਹੀਂ ਬਣੀ, ਗੱਲ ਤੇ ਬਣ ਜਾਣੀ ਹੈ। ਆਓ ਗੱਲ ਬਣਾਉਣੀ ਪੈਂਦੀ ਹੈ। ਉਧਰਲੇ ਪਾਸੇ ਢੈਪੀ ਪਿੰਡ ਵਾਲਾ ਗੱਲ ਬਣਾ ਗਿਆ। ਪਹਿਲਾਂ ਸਧਾਣੀ ਪਿੰਡ ਹੈ, ਇਹਦੇ ਸੁਭਾਅ ਪਿੰਡ ਦੇ ਵਿੱਚ ਆਓ ਜਗਤਾਰ ਸਿੰਘ ਦਾ ਭਾਂਜਾ ਦਾ ਫਲ ਆ ਗਿਆ, ਪਰ ਢੈਪੀ ਪਿੰਡ ਵਾਲਾ ਅਜੂ ਕਬੱਡੀ ਪਾਉਣ ਦੇ ਲਈ ਆਓ ਭੀਖੀ ਵਾਲੇ ਡੋਗਰ ਦਾ ਚੰਡਾ ਹੋਇਆ ਪੱਠਾ, ਪਹਿਲਾਂ ਹਰਦੀਪ ਨਾਮ ਹੈ ਮੇਰੇ ਮਿੱਤਰੋ। ਸਾਡੇ ਬਹੁਤ ਸਤਿਕਾਰਯੋਗ ਵੀਰ ਸਰਦਾਰ ਚਰਨਜੀਤ ਸਿੰਘ ਜੀ ਵਜੀਦ ਕੇ ਹਲਕਾ ਮਹਿਲ ਕਲਾਂ ਤੋਂ ਜੋ ਪ੍ਰਧਾਨ ਨੇ, ਉਹ ਵੀ ਉਚੇਚੇ ਤੌਰ ਤੇ ਵੀਰ ਆਪਣੇ ਪਹੁੰਚੇ ਹੋਏ ਆ। ਹਾਂਜੀ ਗੌਰੀ, ਹਾਂਜੀ।
ਤੇ ਉਧਰ ਬੱਗੀ ਬਾਈ ਸਾਡਾ ਕਹਿੰਦਾ ਵੀ ਜਿਹੜੇ ਬੁਲਾਰੇ ਅਸੀਂ ਇਨਵਾਈਟ ਕੀਤੇ ਹੋਏ ਆ ਉਹਨਾਂ ਨੂੰ ਮਾਇਆ ਦਿੱਤੀ ਜਾਊਗੀ। ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ। ਲੈ ਵੀ ਇਹ ਤੇ ਗੱਲ ਆਓ ਸਾਹਮਣੇ ਨੌਜਵਾਨ ਰਾਮਪਾਲ ਢੱਡੇ ਪਿੰਡ ਹੈ ਕਹਿੰਦੇ ਨੌਜਵਾਨ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੇਰੇ ਮੈਂ ਕਹਿੰਦੇ ਨਿਮਾ ਸਿੱਧੂ ਸੇਖੇ ਵਾਲਾ ਹੈ ਸਾਡਾ ਵੀਰ, ਕਹਿੰਦੇ ਨਿਊਜ਼ੀਲੈਂਡ ਵੀ ਬੋਲਿਆ ਹੈ ਸਾਡਾ ਵੀਰ, ਕਹਿੰਦੇ ਆਸਟ੍ਰੇਲੀਆ ਵੀ ਬੋਲਿਆ ਹੈ। ਇਹ ਵੀ ਵੱਡੀਆਂ ਮੁਬਾਰਕਾਂ। ਆ ਜਾ ਵੀ ਨਿਮਾ ਸਿੱਧੂ ਸੇਖਾ ਜੀ।
ਆਓ ਉਧਰਲੇ ਪਾਸੇ ਰਾਮਪਾਲ ਢਾਡੇ ਪਿੰਡ ਵਾਲਾ ਨੰਬਰ ਜੋੜ ਗਿਆ। ਚੱਲ ਵੀ ਬੂਟਿਆ ਪਾ ਫਿਰ ਕਬੱਡੀ। ਅਗਲੀ ਕਬੱਡੀ ਪਾਉਣ ਦੇ ਲਈ ਬੂਟਾ ਤਿਆਰ ਬਰ ਤਿਆਰ ਹੈ। ਨਾਲ ਹੀ ਮੇਰੀ ਬੇਨਤੀ ਅਗਲੇ ਮੈਚ ਦੇ ਲਈ ਚੱਕ ਰਾਮ ਸਿੰਘ ਵਾਲਾ ਤੇ ਸ਼ੇਰੋਂ ਪਿੰਡ ਵਾਲੇ ਮੁੰਡੇ ਤਿਆਰ ਬਰ ਤਿਆਰ ਰਹਿਣਗੇ। ਫੇਰ ਮੈਚ ਵਾਲਾ ਰੋੜੀ ਤੇ।
ਭਾਦੇ ਦਾ, ਪਰ ਉਧਰਲੇ ਪਾਸੇ ਤਿੰਨ ਜਾਫੀ ਆ, ਆਹ ਤਿੰਨਾਂ ਦੇ ਤਿੰਨੋਂ ਤਿਆਰ, ਪਰ ਢੈਬੀ ਪਿੰਡ ਵਾਲਾ ਬੂਟਾ ਭੱਜਿਆ ਤੇ ਲੱਖਾਂ ਦੇ ਨੰਬਰਾਂ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਗਿਆ। ਚੱਲ ਵੀ ਫਿਰ ਢੱਡੇ ਪਿੰਡ ਵਾਲਿਆ, ਪਾ ਫਿਰ ਕਬੱਡੀ। ਅਗਲੀ ਕਬੱਡੀ ਪਾਉਣ ਦੇ ਲਈ ਹੁਣ ਵੇਖਾਂਗੇ, ਆਹ ਮੁੰਡਾ ਰਾਮਪੁਰ ਤਿਆਰ ਬਰ ਤਿਆਰ ਹੈ। ਅੱਜ ਕਹਿੰਦੇ ਮਾਨਸੇ ਜ਼ਿਲ੍ਹੇ ਦੀ ਧਰਤੀ ਹੈ, ਆਹ ਮਾਲਵਿਆਂ ਦੀ ਧਰਤੀ ਹੈ, ਬਾਬੇ ਜੋਗੀ ਪੀਰ ਜੀ ਦੀ ਬਹੁਤ ਵੱਡੀ ਕਿਰਪਾ ਮੇਰੇ ਮਿੱਤਰੋ। ਚੱਲਦੇ ਹੋਏ ਮੈਚ ਹੈ, ਨਿੰਮਾ ਸੇਖੇ ਵਾਲਾ ਸਾਡੀ ਜ਼ਿੰਦਗੀ ਦਾ ਵੀਰ ਹੈ, ਜਾਲਪੁਰੀਆ ਦੀਪ ਹੈ ਤੇ ਗੁਰਪਿਆਰ ਬਾਈ ਦਾ ਅਤਵਾ ਕਲਾ ਪਿੰਡ ਹੈ, ਮੇਰਾ ਖਾਰੇ ਬਰਨਾਲੇ ਵਾਲਾ, ਕਾਲਾ ਰੂੜੇ ਕੇ ਵਾਲਾ ਤੇ ਕਹਿਲਾ ਬਾਈ ਦਾ ਗਲਜਾਰੀ, ਸਾਰੇ ਵੀਰਾਂ ਦਾ ਧੰਨਵਾਦ। ਪਰ ਪੈਂਦੀ ਹੋਈ ਰੇਡ, ਆਓ ਬੱਲੇ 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 ਬੱਲੇ, ਪਰ ਰੇਡਰ ਭੱਜ ਗਿਆ ਤੇ ਨੰਬਰ ਆਪਣੀ ਟੀਮ ਲਈ ਹੋ ਗਿਆ। ਅਗਲੀ ਕਬੱਡੀ ਪਾਉਣ ਲਈ ਮਿਲੇ ਬਾਈ ਬੂਟਾ ਆ ਗਿਆ ਢੈਬੀ ਪਿੰਡ ਵਾਲਾ। ਲੋ ਬੂਟਾ ਢੈਬੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਕਹਿੰਦੇ ਤਿੰਨ ਖਿਡਾਰੀ ਆ ਮੇਰੇ ਵੀਰੋ। ਲੋ ਇੱਕ ਪਾਸੇ ਕਹਿੰਦੇ ਨੌਜਵਾਨ ਦੀ ਟੱਕਰ, ਆਹ ਦੇਖੋ ਮੇਰੇ ਵੀਰੋ ਕਿ ਟੱਕਰ ਹੋ ਗਈ ਸ਼ੇਰਾਂ ਦੀ। ਆ ਖੜ ਕੇ ਵੇਖੇ ਕੁੱਲ ਜਮਾਨਾ ਕਿ ਕੱਪ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟ ਵਿੱਚ ਜਾਂਦਾ। ਲੋ ਇੱਕ ਪਾਸੇ ਢੈਬੀ ਤੇ ਭਾਦੜੇ ਦੇ ਖਿਡਾਰੀਆਂ ਦੇ ਦਰਮਿਆਨ ਮੇਰੇ ਮਿੱਤਰੋ ਬਹੁਤ ਤਕੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਕਿ ਚੱਲ ਮੇਲੇ ਨੂੰ ਚੱਲੀਏ, ਪਾ ਲੈ ਗੇਅਰ ਤੂੰ ਗੱਡੀ ਦਾ, ਵਿੱਚ ਜੋਗੀ ਪੀਰ ਬਾਬੇ ਦੇ ਲੱਗਿਆ ਮੇਲਾ, ਉਹ ਮੇਲਾ ਖੇਡ ਕਬੱਡੀ ਦਾ। ਅੱਜ ਕਹਿੰਦੇ ਬਾਬੇ ਜੋਗੀ ਪੀਰ ਦੀ ਧਰਤੀ ਹੈ ਮੇਰੇ ਵੀਰੋ। ਅਗਲਾ ਮੁਕਾਬਲਾ ਹੋਵੇਗਾ ਭਾਦੜਾ ਵਰਸਸ ਰੋੜੀ। ਇਹ ਦੋਨੋਂ ਟੀਮਾਂ ਦੇ ਖਿਡਾਰੀ ਖੇਡ ਮੈਦਾਨਾਂ ਵੱਲ।
ਕਿੰਨੇ ਦੇ ਕਰਵਾ ਲਏ ਬਾਈ? ਜਦੋਂ ਆਏ ਆ ਨਾ, ਆਹ ਰਾਹ ਤੇ ਬਿਲਕੁਲ ਹੀ ਬਿਲਕੁਲ ਹੀ ਲੰਘਣ ਨੂੰ ਥਾਂ ਨਹੀਂ ਸੀਗਾ, ਤੇ ਹੁਣ ਤਾਂ ਸ਼ੀਟ ਬਹੁਤ ਹੋਈ ਪਈ ਆ। ਬਾਕੀ ਇੱਕ ਦਿਨ ਕੱਲ੍ਹ ਦਾ ਰਹਿ ਗਿਆ, ਇਹ ਕੱਲ੍ਹ ਤੋਂ ਸ਼ੁਰੂ ਹੋਇਆ ਗਾ ਮੇਲਾ। ਤੇ ਅੱਜ ਆ ਉਹ ਤੁਰ ਤੱਕ ਗੱਡੀ ਉਹ ਬਾਈ ਪਿੱਛੇ ਖੜੀ ਆ ਸਾਡੀ, ਬਹੁਤ ਦੂਰ ਖੜੀ ਆ ਗੱਡੀ, ਪਿੱਛੇ ਖੜਾ ਕੇ ਆਉਣੀ ਪਈ ਕਿਉਂਕਿ ਬਾਈ ਰਸਤਾ ਹੈ ਨਹੀਂ ਸੀ ਜਾਣ ਨੂੰ। ਇੱਥੇ ਟਰਾਲੀਆਂ, ਮੋਟਰਸਾਈਕਲ, ਬਾਈ ਬਿਲਕੁਲ ਰਸਤਾ ਨਹੀਂ ਸੀ ਹੈਗਾ ਯਾਰ ਵੀ ਤੁਸੀਂ ਇੱਧਰੋਂ ਕ੍ਰੋਸਿੰਗ ਕਰਕੇ ਤੁਸੀਂ ਇੱਧਰ ਅੱਗੇ ਜਾ ਸਕਦੇ ਹੋ। ਅਸੀਂ ਇੱਧਰ ਸਿੱਧੇ ਗਏ ਸੀ ਤਾਂ ਕਰਕੇ ਉੱਧਰ ਕ੍ਰੋਸਿੰਗ ਬਿਲਕੁਲ ਹੀ ਨਹੀਂ ਸੀਗੀ, ਬਿਲਕੁਲ ਵੀ। ਹੁਣ ਤਾਂ ਇੱਧਰ ਹੈ ਹੀ ਨਹੀਂ।
ਹਾਂਜੀ ਦੋਸਤੋ, ਇਹ ਸੀਗਾ ਮੇਲਾ ਜੋਗੀ ਪੀਰ ਦਾ, ਬਹੁਤ ਮਸ਼ਹੂਰ ਮੇਲਾ ਗਾ ਪੰਜਾਬ 'ਚ ਅਤੇ ਖਾਸ ਕਰਕੇ ਮਾਲਵੇ ਦਾ ਬਹੁਤ ਮਸ਼ਹੂਰ ਮੇਲਾ ਇਹ। ਅਤੇ ਇਹ ਜਿਹੜਾ ਜੋਗੀਪੀਰ ਪਿੰਡ ਹੈ, ਇਹ ਭੀਖੀ ਦੇ ਕੋਲ ਸਮਾਂ ਪਿੰਡ ਆ ਜਿਹੜਾ ਸੁੱਚੇ ਸੂਰਮੇ ਦਾ, ਉਹ ਸਮਾਂ ਪਿੰਡ ਤੋਂ ਨੌ ਕੁ ਕਿਲੋਮੀਟਰ ਦੂਰ ਹੈ। ਅਤੇ ਬਾਕੀ ਬਾਈ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ। ਵੀਰੇ ਮੈਂ ਸ਼ੇਅਰ ਕਰਨ ਲਈ ਜ਼ਰੂਰ ਕਹੂੰਗਾ ਤੁਹਾਨੂੰ, ਕਿਉਂਕਿ ਦੋ ਸਾਲ ਦੀ ਬੱਚੀ ਹੈ ਜਿਹੜੀ ਆਪਾਂ ਅਨਾਉਂਸਮੈਂਟ ਸੁਣੀ ਸੀ, ਉਹ ਗੁੰਮ ਹੋ ਗਈ ਹੈ, ਠੀਕ ਹੈ। ਤਾਂ ਜੋ ਤੁਹਾਡੇ ਇੱਕ ਇੱਕ ਸ਼ੇਅਰ ਨਾਲ ਬੱਚੀ ਮਿਲ ਸਕਦੀ ਹੈ। ਵੀਰ ਬਣ ਕੇ ਜ਼ਰੂਰ ਸ਼ੇਅਰ ਕਰ ਦਿਓ, ਗਰੁੱਪਾਂ 'ਚ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਬੱਚੀ ਵੀਰੇ ਆਪਣੇ ਮਾਤਾ ਪਿਤਾ ਤੱਕ ਪਹੁੰਚ ਸਕੇ, ਆਪਣੇ ਪਰਿਵਾਰ ਤੱਕ ਪਹੁੰਚ ਸਕੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਆਲ 'ਤੇ ਕਲਿੱਕ ਕਰ ਲਿਓ। ਜਿਹੜੇ ਵੀਰੇ ਮੈਨੂੰ ਇੰਸਟਾਗ੍ਰਾਮ 'ਤੇ ਨਹੀਂ ਫੋਲੋ ਕਰਦੇ, ਉਹ ਮੇਰੀ ਨੀਚੇ I D ਲਿਖੀ ਆ ਰਹੀ ਆ ਆਫੀਸ਼ੀਅਲ ਗੁਰਪਾਲ ਸਿੰਘ I D 'ਤੇ ਜਾ ਕੇ ਫੋਲੋ ਕਰ ਸਕਦੇ ਨੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।